ਸਰਹੰਦਾ ਸਰਹੰਦਾ ਤੇ ਠੀਕ ਆ, ਇਦਾਂ ਦਾ ਹੀ ਸੇਕ ਦਿੱਤਾ ਜਾਊ ਤੇ ਆਰਾਮ ਆਉਣਾ ਵਾ ਕੇ। ਹਾਂ।
ਹੂੰ।
ਤੁਸੀਂ ਬਗੈਰ ਚਾਦਰ ਤੋਂ ਹੀ ਮੰਜੇ ਤੇ ਪੈ ਗਏ ਆ। ਉੱਠੋ, ਮੈਂ ਚਾਦਰ ਲਿਆਵਾਂ ਵਿਛਾਵਾਂ।
ਉਹਦੇ ਚਾਦਰ ਦੀ ਨਹੀਂ ਕੋਈ ਲੋੜ ਵੀ ਹੁਣ, ਮੇਰੀ ਆਦਤ ਬਣ ਚੁੱਕੀ, ਥਾਣੇ ਤੇ ਇਦਾਂ ਹੀ ਥੱਲੇ ਹੀ ਲੰਮੇ ਪਏ ਰਹੇ ਆ ਤੇ ਕੋਈ ਗੱਲ ਨਹੀਂ, ਉੱਥੇ ਚਾਦਰਾਂ ਕੋਈ ਕੌਣ ਦਿੰਦਾ ਹੈ ਮੈਨੂੰ।
ਚੱਲ ਕੋਈ ਨਹੀਂ, ਉੱਥੇ ਤਾਂ ਹੁਣ ਮਜਬੂਰੀ ਹੈ, ਇੱਥੇ ਤਾਂ ਹੁਣ ਤੁਸੀਂ ਆਪਣੇ ਘਰ ਆਏ ਆ। ਉੱਠੋ ਤੁਸੀਂ, ਮੈਂ ਲਿਆਵਾਂ ਚਾਦਰ ਫਿਰ।
ਉਹ ਨਹੀਂ ਨਹੀਂ, ਰਹਿਣ ਦੇ, ਕੋਈ ਨਹੀਂ, ਮੈਂ ਠੀਕ ਹਾਂ ਮੰਜੇ ਤੇ ਹੁਣ ਇਦਾਂ ਹੀ।
ਹਾਂ, ਤੇ ਮੈਂ ਤਾਂ ਰੋੜਾ ਲਿਆਈ ਆ ਸੇਕ ਦੇਣ ਨੂੰ।
ਅੱਛਾ ਚੱਲ ਦੇ ਦੇ ਫਿਰ ਇੱਥੇ ਕਿ ਜੇ।
ਕਿੱਥੇ ਕੁ ਹੁੰਦੀ ਪੀੜ, ਹੱਥ ਲਾ ਕੇ ਦੱਸੋ।
ਆ ਇੱਥੇ ਜੇ, ਇੱਥੇ ਜੇ,
ਥੋੜੇ ਜਿਹੇ ਪਰਾਂ ਨੂੰ ਹੋ। ਇੱਥੇ ਕਿ ਦਵਾਂ?
ਇੱਥੇ ਜੇ। ਉਹ
ਕੀ ਹੋਇਆ ਵਾ?
ਉਹ ਇੰਨਾ ਤੱਤਾ ਕਰੇ ਲੈ ਆਈ ਕਿੱਥੋਂ?
ਹਾਏ, ਮੈਂ ਤੇ ਆਪਣੇ ਹੱਥ ਨੂੰ ਲਾ ਲਾ ਵੇਖਿਆ ਵੇ ਇਦਾਂ ਹਸਾਨ।
ਚੱਲ ਜਾ ਇੱਥੋਂ, ਫੜਾ ਨਾ ਪਰਾਂ ਮਾਰ ਇਹਨੂੰ, ਮੈਨੂੰ ਸਾੜ ਕੇ ਰੱਖ ਦਿੱਤਾ ਈ ਓ ਤੂੰ। ਮੈਂ ਅੱਗੇ ਬਿਪਤਾ ਨੂੰ ਫੜਿਆ ਤੇ ਤੂੰ ਲਾਹ ਆਪਣੇ ਬੂਥੇ ਤੇ ਲਾਹ ਭਲਾ ਇਹਨੂੰ। ਕਰਦੀ ਕੀ ਆ? ਓਹੋ,
ਚਲੋ ਜਰਾ ਕੁ ਰਹਿਣ ਦਿੰਨੀ, ਪਰੇ ਮੁੜ ਕੇ ਲਾ ਦਿੰਨੀ।
ਜਾਣਾ ਇੱਥੋਂ ਕਿ ਤੂੰ ਦੂਜੀ ਤਰ੍ਹਾਂ ਜਾਣਾ ਹੁਣ? ਓਹ। ਵੇਖਾਂ ਭਲਾ ਮੈਂ ਰੋੜਾ ਵੇਖਦਾ। ਉਹ ਲੱਤਾਂ ਤੇ ਠੰਡਾ ਹੀ ਲੱਗਦਾ ਵਾ।
ਤੇ ਮੈਂ ਤੇ ਏਦਾਂ ਲਿਆਂਦਾ ਸੀ ਹੱਥ 'ਚ ਫੜਨ ਵਾਲਾ, ਮੈਂ ਕਿਹਾ ਠੀਕ ਹੀ ਆ।
ਤੂੰ ਫੇਰ ਆ ਗਈ ਆ? ਆਹ ਤਾਂ ਏਡਾ ਵਾ, ਕਿਸੇ ਦੇ ਸਿਰ 'ਚ ਮਾਰਦੀ ਆ ਤੇ ਬੰਦੇ ਦਾ ਸਿਰ ਪਾੜ ਜਾਂਦਾ, ਐਡਾ ਤਕੜਾ ਰੋੜਾ ਲੈ ਆਈ ਆ ਤੂੰ।
ਤੇ ਮੈਂ ਫੜ ਕੇ ਦੇ ਦਿੰਨੀ ਸੇਕ, ਕੋਈ ਨਹੀਂ।
ਆਪਣੇ ਬੂਥੇ ਤੇ ਮਾਲਾ ਲਾ ਭਲਾ, ਲਿਆ ਮੈਂ ਲਾਵਾਂ ਤੇਰੇ। ਕਰ ਉਰਾ, ਕਰ ਉਰਾ, ਮੈਂ ਲਾਵਾਂ ਤੇਰੇ, ਕਰ। ਹੁਣ ਵੇ ਕਿੱਦਾਂ ਜਾਂਦੀ ਅੰਦਰ ਨੂੰ। ਹੱਥ ਨੂੰ ਨਹੀਂ ਨਾ ਤੱਤਾ ਲੱਗਦਾ, ਖਰੇ ਸੱਟ ਜ਼ਿਆਦੀ ਹੈ ਤੇ ਤਾਂ ਕਰਕੇ ਲੱਗਦਾ ਈ ਓ। ਉਈ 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 ਉਈ, ਯਾਰ ਇੱਥੇ ਲੱਗਦਾ ਈ ਉਹ ਤੱਤਾ। ਆਏ ਆਹ ਆਹ।
ਉਹਦਾ ਵੀ ਮਾਰਨ ਲੱਗਿਆ ਵੇਖਿਆ ਨਹੀਂ ਕਿਤੇ ਵੀ ਬੁੱਢਾ ਬੰਦਾ ਵਾ। ਓਹ ਪਟਾ ਦੇ ਉੱਤੇ ਐ ਆਉਂਦਾ ਜਿੱਦਾਂ ਪੈਟਰੋਲ ਪੰਪ ਤੇ ਨੰਬਰ ਆਉਂਦੇ ਆ ਤੇ ਉਹ ਮਿੰਟੋ ਮਿੰਟ ਹੀ ਆਈ ਤੁਰਿਆ ਜਾਂਦਾ ਉੱਤੇ। ਕਾਹਨੂੰ ਬਿਪਤਾ 'ਚ ਪੈ ਗਏ ਯਾਰ। ਚੱਲ ਕੋਈ ਨਹੀਂ, ਮੁੰਡਾ ਠੀਕ ਹੋ ਗਿਆ।
ਉੱਠੋ, ਤੁਹਾਨੂੰ ਕਿਹੜੀ ਨੀਂਦ ਚੜੀ ਆ?
ਨੀਂਦ ਚੜੀ ਆ।
ਹੋਰ।
ਠਾ ਕੇ ਮੈਨੂੰ ਤੂੰ ਕੀ ਕਰਨਾ ਵਾ?
ਨਹੀਂ ਤੇ ਤੁਹਾਨੂੰ ਕਿਹਾ ਸੀ ਪੈਸੇ ਕਢਾਉਣ ਨੂੰ, ਤੇ ਜਾਓ ਕਢਾ ਲਿਓ।
ਤੇ ਚੱਲ ਜਾਨਾ ਮੈਂ, ਪੈਸੇ ਭੱਜ ਚੱਲੇ ਕਿਤੇ।
ਭਾਜੀ ਚੱਲੇ, ਮੁੜ ਕੇ ਕਿਵੇਂ ਲਾ ਕੇ ਤੇ ਬੰਦ ਹੋ ਜਾਣੇ ਆ।
ਤੁਹਾਨੂੰ ਮੈਂ ਨੂੰਹ ਸੱਸ ਨੂੰ ਕਿਤੇ ਆਰਾਮ ਕਰਦਾ ਚੰਗਾ ਨਹੀਂ ਲੱਗਦਾ ਮਾੜਾ ਮੋਟਾ?
ਕਰ ਦਿੱਤਾ।
ਤੁਸੀਂ ਤੇ ਇਦਾਂ ਜਿੱਦਾਂ ਵੇਖ ਹੀ ਨਹੀਂ ਸਿਖਾਉਂਦੀਆਂ ਮੈਨੂੰ।
ਨਹੀਂ ਵੇਖ ਲਈ, ਤੁਸੀਂ ਇਦਾਂ ਕਰਦੇ ਜੇ ਮੈਂ ਕਦੀ ਸੁੱਤਾ ਹੀ ਨਹੀਂ।
ਆਪ ਭਾਵੇਂ ਸਾਰੀ ਦਿਹਾੜੀ ਲੇਟੇ ਮਾਰਦੀਆਂ ਰਹਿਣ। ਇੰਨਾ ਕੁ ਕੰਮ ਹੁੰਦਾ, ਉੱਠ ਪੋ ਉੱਠ ਪੋ।
ਤੇ ਨਹੀਂ ਤੇ ਹੁਣ ਤੁਹਾਨੂੰ ਕਹਿਣਾ, ਹੁਣ ਗੁਆਂਢੀਆਂ ਨੂੰ ਜਾ ਕੇ ਕਹਿਣਾ।
ਤੇ ਪੱਠੇ ਪੁੱਠੇ ਪਾ ਕੇ ਲੰਮੇ ਪਿਆ ਮੈਂ।
ਤੇ ਫਿਰ ਕੀ, ਪੱਠੇ ਪਾ ਕੇ ਪਏ ਤੇ ਬਾਕੀ ਕੰਮ ਵੀ ਕਰਨਾ ਹੀ ਆ।
ਬਾਕੀ ਹੁਣ ਮੈਂ ਝਾੜੂ ਪੋਚਾ ਲਾ ਦਾਂ?
ਤੇ ਲਾ ਦੋਗੇ ਤੇ ਫਿਰ ਕੀ, ਕਰਦਾ ਹੀ ਕੰਮ ਆ ਉਹ ਵੀ।
ਘਰ ਦਾ ਕੰਮ ਆ ਤੇ ਤੁਸੀਂ ਵਿਹਲੀਆਂ।
ਤੇ ਮੇਰੇ ਤੋਂ ਤਾਂ ਹੁੰਦਾ ਨਹੀਂ, ਹੁਣ ਮੰਮੀ ਦੇ ਲਾਗੋਂ ਕਰਾ ਦਿਆ ਕਰੋ।
ਕੀ ਝਾੜੂ ਪੋਚਾ ਲਾਉਣਾ ਵਾ? ਝਾੜੂ ਪੋਚੇ ਤਾਂ ਸਵੇਰ ਦੇ ਲੱਗੇ ਆ, ਹੁਣ ਰਾਤ ਝਾੜੂ ਪੋਚਾ ਲਾਉਣਾ ਵਾ? ਜਿਹੜਾ ਤੈਨੂੰ ਕੰਮ ਆਖਿਆ ਉਹ ਤੇਰੇ ਕੋਲ ਹੁੰਦਾ ਨਹੀਂਗਾ।
ਕਣੀ ਮਾਨ ਇੱਕ ਹੋਰ ਆ ਗਈ।
ਲੈ ਦੱਸ ਭਰਾਵਾ, ਉਹਨੂੰ ਮੈਂ ਰੋੜਾ ਫੜਾਉਣ ਗਈ ਸੀ ਸੇਕ ਦੇਣ ਨੂੰ, ਕਿਤੇ ਉਹਨੇ ਮੇਰੀ ਕੁੱਤੇ ਦੀ ਬਾਪ ਕੀਤੀ, ਕਿਤੇ ਮੇਰਾ ਕਿਤੇ ਫੱਕਾ ਨਹੀਂ ਛੱਡਿਆ ਉਹਨੇ।
ਕੀ ਆਂਦਾ?
ਕਦੀ ਗਰਮ ਲਾਤਾ, ਕਦੀ ਉਹ ਕਰਤਾ, ਕਦੀ ਜੇ ਕਰਤਾ ਵਾ। ਹੁਣ ਮੇਰੇ ਦੁਆਲੇ ਫੇਰ ਕਰਾਉਣਾ ਹੀ ਉਹ।
ਉਹ ਗੈਸ ਲੈ ਜਾਓ ਉੱਥੇ ਤੇ ਤਵਾ ਧਰ ਕੇ ਉੱਤੇ ਬਿਠਾ ਛੱਡੋ ਸਾਨੂੰ।
ਦੱਸ।
ਸਲੋ ਜਿਹਾ ਕਰਕੇ।
ਮੰਮੀ ਉਹ ਗਰਮ ਪਾਣੀ ਵਾਲੀ ਥੈਲੀ 'ਚ ਮਿਲਦੀ, ਉਹ ਲੈ ਆਓ ਨਹੀਂ ਤੇ।
ਐਦਾਂ ਦੀਆਂ ਗੱਲਾਂ। ਕਿੱਥੋਂ ਮਿਲਦੀ ਪੁੱਤ ਉਹ?
ਸ਼ਹਿਰੋਂ ਮਿਲ ਜਾਂਦੀ ਹੈ, ਆਈਸ ਵਾਲੀ ਵੀ ਮਿਲਦੀ ਹੈ।
ਤੇ ਇਹਨੂੰ ਕੀ ਗੱਲ ਆ, ਇਹ ਨਹੀਂ ਕਹਿ ਸਕਦਾ? ਜਦੋਂ ਕੱਲ ਦਾ ਉਹਨੇ ਰੌਲਾ ਪਾਇਆ ਵਾ ਵੀ ਮੈਨੂੰ ਰੋੜੇ ਗਰਮ ਕਰਕੇ ਦਿਓ, ਮੈਨੂੰ ਰੇਤਾ ਦਿਓ, ਮੈਨੂੰ ਉਹ ਦਿਓ, ਜੇ ਦਿਓ, ਤੇ ਹੁਣ ਮੈਂ ਲੈ ਕੇ ਗਈ ਆ। ਪਹਿਲਾਂ ਤੇ ਮੈਂ ਉਦਾਂ ਹੀ ਡਰਦੀ ਨੇ ਨਹੀਂ ਖੜਿਆ, ਮੈਂ ਕਿਹਾ ਰੇਤਾ ਤੇ ਹੈ ਨਹੀਂ ਤੇ ਮੈਂ ਕੀ ਕਰਾਂ? ਫੇਰ ਮੈਂ ਡਰਦੀ ਡਰਦੀ ਰੋੜਾ ਲੈ ਗਈ, ਚੱਲ ਅੱਛਾ ਇੱਥੇ ਦੇ ਮੇਰੇ, ਇੱਥੇ ਦੇ ਮੇਰੇ, ਏਦਾਂ ਕਰ ਕਰਕੇ ਤੇ ਉਹਨੇ ਮੈਨੂੰ ਕਮਲ ਪਾ ਛੱਡਿਆ। ਜੇ ਉਹ ਹਾਏ, ਤੇ ਮੈਨੂੰ ਤਾਂ ਕਿਤੇ ਉਹਨੇ ਭਾਵੇਂ ਮੇਰੇ ਰੋੜਾ ਹੀ ਮਾਰ ਦਿੰਦਾ, ਜਿੱਦਾਂ ਉਹਨੇ ਫੜਿਆ ਸੀ ਚੁੱਕ ਕੇ ਏਦਾਂ ਮਾਰਿਆ ਪਰਾਂ, ਤੇ ਮੈਂ ਆਖਿਆ ਜੇ ਮੇਰੀ ਵੱਲ ਨੂੰ ਮਾਰਦਾ ਤੇ ਮੇਰਾ ਤੇ ਗਿੱਟਾ ਗੋਡਾ ਤੋੜ ਦੇਣਾ ਸੀ ਉਹਨੇ।
ਤਾਂ ਤੁਹਾਡੇ ਦੁਆਲੇ ਹੋਈ ਸੀ।
ਹੈਂ?
ਤੇ ਤੁਸੀਂ ਸੇਕਦੇ ਹੋ ਹਾਂ ਡੈਡੀ ਦੇ।
ਇਹਨੇ ਜੋਗਾ ਇਹ ਹੋਵੇ ਤੇ ਘਾਟਾ ਕਾਹਦਾ ਵਾ?
ਉਹ ਮੇਰੇ ਦੇ ਦੇ।
ਲੈ।
ਮੰਮੀ ਦੇ ਦੁਆਲੇ ਤੇ ਹੋਏ ਰਹਿੰਦੇ, ਤੁਹਾਨੂੰ ਨੀ ਕੁਝ ਕਹਿਣਾ।
ਉਹ ਬੜਾ ਪੱਧਰਾ ਅੱਗੋਂ ਸੇਕਦੇ ਆ ਉਹਨੂੰ।
ਜੇ ਹੁਣ ਮਾਪੇ ਨੂੰ ਦੁਖੀ ਸੁਖੀ ਨੂੰ ਧੀ ਪੁੱਤ ਨਾ ਪੁੱਛੇ ਤੇ ਫਿਰ ਮਾਪੇ ਦਾ ਦਿਲ ਨਹੀਂ ਦੁਖਦਾ? ਹੁਣ ਸਾਰੇ ਪਾਸੇ ਮੈਂ ਹੀ ਭੁੜਕਦੀ ਫਿਰਾਂ ਤੇ ਇਹ ਵੀ ਕੋਈ ਨਾ ਕੋਈ ਡੈਡੀ ਜੀ ਉੱਠੋ, ਡੈਡੀ ਜੀ ਇਦਾਂ ਇਦਾਂ ਕਈ ਬੰਦਾ ਗੱਲਾਂ ਕਰਦਾ ਵਾ। ਤੈਨੂੰ ਤੇ ਮਾਸਾ ਕਿਤੇ ਹਲੇਮੀ ਹੈ ਹੀ ਨਹੀਂ ਕਿ ਪਿਆਰ ਹੈ ਹੀ ਨਹੀਂ ਆ।
ਉਹ ਉਹਨੂੰ ਕਹਿ ਰੋੜਾ ਰਾੜਾ ਛੱਡ, ਧੁੱਪ ਹੁਣ ਬੜੀ ਆ, ਪਲਸਤਰ ਵੇਖ ਉਹ ਕਿੱਦਾਂ ਗਰਮ ਹੋਇਆ। ਉਹਨੂੰ ਕਹਿ ਚਾਦਰ ਲਾ ਕੇ ਬਹਿ ਜਾ ਘੜੀ ਉੱਤੇ, ਏਦਾਂ ਨਹੀਂ ਸੇਕ ਆਉਣਾ ਉਹਨੂੰ।
ਲੈ ਦੱਸ। ਵੇ ਕੰਜਰਾ, ਵੇ ਕੰਜਰਾ, ਹੁਣ ਤੇ ਪੈ ਗਈਆਂ ਤਕਾਲਾਂ, ਹੁਣ ਪਲਸਤਰ ਦਾ ਸੇਕ ਹੈਗਾ ਵਾ ਗਾੜੀ। ਤੂੰ ਤਾਂ ਮੈਨੂੰ ਲੱਗਦਾ ਉਹ ਸ਼ਦਾਈ ਹੋ ਗਿਆ, ਦਿਮਾਗ ਤੇਰਾ ਨਹੀਂ ਲੱਗਦਾ ਹੈਗਾ।
ਹਾਂ, ਤੂੰ ਕਿਹੜੀ ਬੋਤਲ ਕਹਿਣ ਡਈ ਆ?
ਉਹ ਜਿਹੜੀ ਆਂਦੀ ਗਰਮ ਪਾਣੀ ਹੋ ਜੇ ਤੇ ਰਹਿੰਦਾ ਸੇਕਾ ਦੇਣ ਵਾਲਾ।
ਲਾ ਲਓ ਜਿਹੜੀ।
ਉਹ ਛੱਡੋ ਹਾਂ, ਮੈਨੂੰ ਦੋ ਹਾਂ ਪੈਸੇ ਤੇ ਮੈਂ ਬੋਤਲ ਲਿਆਉਣਾ ਆਪਣੇ ਲਈ।
ਲੈ।
ਤੇ ਵੇ ਇਹੋ ਜਿਹਾ ਛੇਕਾ ਦਊਂਗਾ, ਮੁੜ ਕੇ ਬਾਪੂ ਦੇ ਪੀੜ ਹੀ ਨਹੀਂ ਹੋਣੀ।
ਇਹਨੂੰ ਤੇ
ਤੁਹਾਨੂੰ ਤੇ ਕੋਈ ਵੱਖਰੀਆਂ ਹੀ ਗੱਲਾਂ ਆਉਂਦੀਆਂ ਦੁਨੀਆ ਨਾਲੋਂ।
ਸੋਨੂੰ, ਤੈਨੂੰ ਬੋਤਲ ਤੋਂ ਬਗੈਰ ਕੋਈ ਗੱਲ ਹੀ ਨਹੀਂ ਆਉਂਦੀ ਹੋਰ।
ਹੁੰਦੀਆਂ ਦੁਨੀਆ ਨੂੰ।
ਕਿੰਨੀ ਵਾਰ ਤੈਨੂੰ ਮੈਂ ਵੱਢਦੀ ਆ ਵੀ ਬਾਜ ਆ ਜਾ, ਆਖੇ ਲੱਗ ਜਾ, ਲੱਗ ਜਾ, ਲੱਗ ਜਾ, ਤੇਰੀ ਸਿਹਤ ਤੇ ਅਸਰ ਹੀ ਹੈ ਨਹੀਂ ਕੋਈ ਵੀ। ਜਾ ਉੱਠ ਖਲੋ ਭਰਾਵਾ, ਰਾਤ ਪੈ ਜਾਣੀ, ਮੁੜ ਕੇ ਅੱਧੀ ਰਾਤ ਜਾਣਾ ਵਾ।
ਤੇ ਫੇਰ ਕਿਹੜੀ ਆਖਰਾ ਚੱਲੀ, 24 ਘੰਟੇ ਖੁੱਲਾ ਰਹਿੰਦਾ ਉਹ।
24 ਘੰਟੇ ਤੇ ਖੁੱਲਾ ਵਾ ਤੇ ਮੁੜ ਕੇ ਖਵਾ ਬਵੇਂਗਾ ਪੈਸੇ ਕਿਸੇ ਕੋ, ਫੇਰ ਚੰਗਾ ਰਵੇਂਗਾ।
ਆਹੋ, ਐਡੀ ਲੁੱਟ ਪਈ ਖਵਾ ਬੇਗਾ ਕਿਤੇ।
ਉਸੇ ਵੇਲੇ ਅਗਲੇ ਮਗਰ ਲੱਗ ਜਾਂਦੇ ਹੁੰਦੇ ਆ।
ਹੁਣ ਉਹ ਹਨੇਰਾ ਹੋਣ ਡਿਆ ਪੁੱਤ, ਬਾਹਰ ਵੇਖ, ਮੂੰਹ ਨਾ ਮੂੰਹ ਨੀ ਦਿਖਣ ਡਿਆ।
ਨਾਲੇ ਅਗਲੇ ਤੇ ਨਾਲੇ ਮਗਰ ਲੱਗ ਜਾਂਦੇ ਹੁੰਦੇ ਆ।
ਚੋਰ ਆ, ਮਤਲਬ ਕਿ ਕਢਾਉਂਦੇ ਲੋਕੀ ਵੇਖ ਲੈਂਦੇ, ਉਸੇ ਵੇਲੇ ਮੁੜ ਕੇ ਬਾਅਦ ਚ ਮਗਰ ਲੱਗ ਜਾਂਦੇ ਆ।
ਤੇ ਤੂੰ ਏਦਾਂ ਕਹਿ ਹਾਂ, ਚੋਰ ਮਗਰ ਲੱਗ ਜਾਂਦੇ, ਅਗਲੇ ਮਗਰ ਲੱਗ ਜਾਂਦੇ ਹੁੰਦੇ ਆ।
ਤੇ ਲੈ ਸਮਝਣ ਵਾਲੇ ਸਮਝ ਹੀ ਜਾਂਦੇ ਆ।
ਮੈਨੂੰ ਨਹੀਂ ਸਮਝ ਆਉਂਦੀ, ਹੋਰ ਕਿੰਨੇ ਸਮਝਣਾ।
ਤੁਸੀਂ ਤੇ ਹੋਰ ਹੀ ਗੱਲਾਂ।
ਵੇ ਭਰਾਵਾ ਉੱਠ ਲੋ, ਮੇਰੇ ਕੋ ਹੱਥ ਜੜਾ ਲਾ, ਉੱਠ ਲੋ ਤੇ ਫੜਾ ਦੇ ਏਟੀਐਮ, ਮੈਂ ਉਹਨੂੰ ਫੜਾਵਾਂ ਫਿਰ ਵੀ ਆਪੇ ਲੈ ਆਵੇ ਜਿੱਥੋਂ ਮਰਜ਼ੀ।
ਇਹ ਏਟੀਐਮ 'ਚ ਬੜਾ ਗਾੜੀ ਕਰੋੜ ਹੋਣਾ, ਏਟੀਐਮ ਫੜਾ ਦੇ ਇਹਨਾਂ ਨੂੰ।
9 ਲੱਖ ਰੁਪਈਆ ਹੀ ਉਹ ਵੱਡੀ ਲਿਮਟ ਬਣਾਈ ਲੱਖ ਦੀ, ਵੀ ਚੱਲ ਕਿਤੇ ਬਾਹਰ ਅੰਦਰ ਜਾਵੇਂਗਾ ਨਾ ਤੂੰ ਤੇ ਚੱਲ ਪੈਸਾ ਧੇਲਾ ਕਢਾ ਕੇ ਤੇ ਆਪਾਂ ਤੇਰੇ ਉਹ ਜਿਹੜੇ ਦੇਣੇ ਲੈਣੇ ਹੁੰਦੇ ਏਜੰਟਾਂ ਨੂੰ ਉਹ ਦਵਾਂਗੇ ਇਕੱਠੇ ਪੈਸੇ। ਲੱਖ ਦੀ ਲਿਮਟ ਅਗਲੇ ਬਣਾਉਂਦੇ ਨਹੀਂ, ਕਹਿ ਕਵਾ ਕੇ ਬਣਾਈ ਸੀ।
ਤੇ ਕੀ ਫਾਇਦਾ ਆਇਆ ਘੱਲਤਾ ਫਿਰ ਬਾਹਰ ਮੈਨੂੰ।
ਤੇ ਜਦੋਂ ਤੇਰੇ ਲੱਛਣ ਹੀ ਨਹੀਂ ਚੰਗੇ, ਤੂੰ ਕਿੱਥੋਂ ਜਾਣਾ ਸੀਗਾ? ਚੱਲ ਹੁਣ ਮੈਂ ਜਿਹੜੇ ਕੰਮ ਨੂੰ ਕਰਨ ਲਿਆਉਣ ਲੱਗੇ ਆ ਨਾ, ਮਹਾਰਾਜ ਉਹ ਸਾਡੇ ਚੰਗੀ ਚੰਗੀ ਪੂਰੀ ਪਾਵੇ ਤੇ ਸਾਡਾ ਸਭ ਬਾਹਰ ਅੰਦਰ ਸਭ ਕੁ ਵਿੱਚ ਹੀ ਆ। ਤੇ ਜਾ ਚੱਲ ਜਾ, ਚੱਲ ਜਾ, ਜਾਂ ਹੁਣ ਫੇਰ ਮੈਂ ਤੈਨੂੰ
ਨਾ ਇਹਨਾਂ ਜਾਣਾ ਹੀ ਆ ਤੇ ਨਾ ਏਟੀਐਮ ਹੀ ਦੇਣਾ ਵੀ ਆਪੇ ਪਾਪਾ ਜੀ ਲੈ ਆਉਂਦੇ ਵੇਂਦੇ ਵੇ।
ਚੁੱਪ ਕਰ ਜਾ ਛਿਪੀਏ ਜੀਏ।
ਲੈ ਵੀ ਗੱਲਾਂ ਪਤਾ ਨਹੀਂ ਕਿੱਥੋਂ ਆਉਂਦੀਆਂ, ਇਹਨੇ ਗੱਲਾਂ ਦਾ ਹੀ ਖੱਟਿਆ ਖਾਣਾ ਲੱਗਦਾ, ਕੰਮ ਤੇ ਇਹਨੇ ਕੋਈ ਕਰਨਾ ਨਹੀਂਗਾ।
ਹਾਂ, ਆਉਂਦੀਆਂ ਗੱਲਾਂ ਮੂੰਹ ਥਾਣੀ ਆਉਂਦੀਆਂ ਕਿ ਹੋਰ ਵੀ ਕੰਮ ਹੈਗਾ ਵਾ ਰਾਹ?
ਹੁਣ ਕੋਈ ਬੈਗ ਬੂਗ ਖੜਨਾ ਕੱਚ ਲਿਆਉਣੇ ਪਾ ਕੇ।
ਲੱਖ ਰੁਪਈਆ ਇੰਨਾ ਹੁੰਦਾ ਵਾ? ਬੈਗ ਕੱਪੜੇ ਵਾਲਾ ਦੇ ਦੋ ਵੱਡਾ ਮੈਨੂੰ।
ਤੇ ਕੀ ਪਤਾ 500 ਦੇ ਨਿਕਲਣੇ ਕਿ 100 ਦੇ ਨਿਕਲਣੇ, ਕਿਹੜੇ ਕਿਹੜੇ ਨਿਕਲਣੇ ਆ।
5-500 ਦੇ ਨੋ ਤੇ ਇੰਨੀ ਕੁ ਦੱਥੀ ਹੋਣੀ ਆ ਦੋ।
ਮੈਂ ਜਾਵਾਂ ਨਾਲ ਕੇ ਲੈ ਆਵੇਂਗਾ ਕੱਲਾ?
ਬਾਉਂਸਰ ਨਾ ਦੋ ਚਾਰ ਮੰਗਾ ਲਈਏ, ਉਹ ਕੱਲੋ ਨਾਲ।
ਬਸ ਆਵੇ।
ਗੱਲਾਂ ਪਤਾ ਨਹੀਂ ਕਿੱਥੋਂ ਆਈਆਂ।
ਮੈਂ ਜਾਵਾਂ, ਮੈਨੇਜਰ ਨੂੰ ਇੱਥੇ ਸੱਦ ਲੈਣਾ ਸੀ ਬੈਂਕ ਵਾਲੇ ਨੂੰ, ਦੇ ਜਾਂਦਾ ਇੱਥੇ ਹੀ ਐਡੀ ਵੱਡੀ ਰਕਮ ਤੁਹਾਡੀ।
ਮੰਮੀ ਅਸੀਂ ਕੀ ਕਰੀਏ, ਕੋਈ ਸਮਝ ਨਹੀਂ ਲੱਗਦੀ। ਜੇ ਪਾਪਾ ਜੀ ਉਹ ਸਾਡੇ ਦੁਆਲੇ ਹੋਏ ਰਹਿੰਦੇ ਆ ਤੇ ਇਹ ਆ ਤੇ ਇਹ ਮੇਰੇ ਦੁਆਲੇ ਹੋਏ ਰਹਿੰਦੇ ਆ।
ਮੈਂ ਤਾਂ ਨਹੀਂ, ਮਾਲਕ ਸਾਡਾ ਚੰਗਾ ਚੰਗਾ ਕਰਦੇ, ਸਾਡਾ ਕੇਸ ਹੋ ਜੇ, ਅਸੀਂ ਇੱਕ ਵਾਰ ਘਰ ਆ ਜਾਈਏ ਨਾ ਰਾਜੀ ਬਾਜੀ। ਆਹ ਮੁੰਡੇ ਨੂੰ ਕੱਢੀਏ ਇੱਥੋਂ ਬਾਹਰ। ਬੁੱਢੇ ਨਾਲ ਜੋ ਸਾਡੀ ਭਾ ਪਈ ਉਹ ਤਾਂ ਅਸੀਂ ਕੱਟਣੀ ਆ, ਵਾਹ ਪਿਆ ਜਾਣੇ ਜਾਂ ਕੋਈ ਰਾਹ ਪਿਆ ਜਾਣੇ, ਉਹਦੇ ਨਾਲ ਤਾਂ ਅਸੀਂ ਜੋ ਹੱਥੋਂ ਹੋਊਗਾ ਕਰ ਲਾਂਗੇ। ਇਹਨੂੰ ਨਹੀਂ ਮੈਂ ਹੁਣ ਰਹਿਣ ਦੇਣਾ ਘਰ, ਇਹਨੂੰ ਤਾਂ ਮੈਂ ਹੁਣ 2 ਮਹੀਨਿਆਂ ਤੱਕ ਕੱਢਿਆ ਖੜਾ ਬਾਹਰ ਕਿਤੇ ਨਾ ਕਿਤੇ।
ਹੋਰ ਕੀ ਲਾ ਲੂ ਪੈਸੇ ਇਹਨਾਂ ਦੇ ਘੱਲੋ ਮਾਰ।
ਲਾ ਦੇਣੇ ਪੈਸੇ, ਇਹਦੇ ਕਰਕੇ ਹੀ ਪੁੱਤ ਰੱਖੇ ਸੀ ਕਿ ਇਹ ਵਾਰੇ ਨਹੀਂ ਆਉਣ ਦਿੰਦਾ ਕਿਸੇ ਨੂੰ ਗੱਲ ਕਰਨ ਲੱਗਾ।
ਅੱਜ ਤੇ ਪਤਾ ਨਹੀਂ ਮੈਂ ਕਿਹਦੇ ਮੱਥੇ ਲੱਗ ਕੇ ਘਰੋਂ ਨਿਕਲੀ ਆਂ। ਜਿੱਧਰ ਜਾਨੀ ਕੰਮ ਪੁੱਛਣ ਉੱਧਰ ਹੀ ਨਾ, ਜਿੱਧਰ ਜਾਨੀ ਉੱਧਰ ਹੀ ਨਾ। ਪਤਾ ਨਹੀਂ ਮੈਨੂੰ ਅੱਜ ਕੰਮ ਲੱਭੂਗਾ ਵੀ ਕਿ ਨਹੀਂ। ਇੱਧਰ ਨਾ ਜਾਵਾਂ ਪ੍ਰੀਤੀ ਦੀਦੀ ਵੱਲ, ਆ ਤੇ ਮੇਰੀ ਵਾਕਬ ਵੀ ਆ, ਇਹਨੇ ਤੇ ਮੈਨੂੰ ਰੱਖ ਵੀ ਲੈਣਾ ਵਾ। ਇਹਦੇ ਵੱਲ ਹੀ ਜਾਨੀ ਆ, ਸ਼ਾਇਦ ਇੱਧਰ ਗੱਲ ਬਣ ਜੇ। ਪਰਮਾਤਮਾ ਹੁਣ ਇੱਧਰ ਹੋਣਾ ਮੈਨੂੰ ਖਾਲੀ ਮੋੜੀ।
ਮਾਤਾ ਲਿਖੀ ਇਹ ਕਿੱਧਰ ਆ ਗਈ ਹੈ?
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਠੀਕ ਠਾਕ ਆ।
ਠੀਕ। ਸੂਟਾਂ ਦਾ ਕੰਮ ਵੀ ਖੋਲ ਲਿਆ ਵਾ ਨਾਲ ਦੀ?
ਸੂਟਾਂ ਦਾ ਤੈਨੂੰ ਪਤਾ ਉਦਾਂ ਦਾ ਹੀ ਨਾਲ ਰੱਖੀ ਸੀ, ਫਿਰ ਬੁਟੀਕ ਵਾਲੇ ਸੂਟ ਹੁੰਦੇ ਨਾ।
ਆਓ ਸੂਟ ਬੜਾ ਸੋਹਣਾ ਵਿਖਾਇਓ ਹਾਂ ਭਲਾ।
ਕਿਹੜੇ ਵਾਲਾ?
ਹਾਂ ਜਿਹੜਾ ਉੱਪਰ ਨੀਲਾ ਜਿਹਾ ਪਿਆ।
ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਹਾਂ ਵਧੀਆ, ਤੁਸੀਂ ਦੱਸੋ? ਮੈਂ ਤਾਂ ਪਹਿਲਾਂ ਸੂਟ ਵੇਖਿਆ ਹੀ ਨਹੀਂ ਸੀ।
ਹਾਂਜੀ ਵਧੀਆ ਆਪਣਾ। ਨਹੀਂ ਸੂਟ ਤਾਂ ਉਦੋਂ ਦੇ ਨਾਲ ਰੱਖੇ ਸੀ, ਫਿਰ ਤੁਸੀਂ ਆਉਂਦੇ ਵੀ ਹੁਣ ਘੱਟ ਹੀ ਜੇ ਨਾ।
ਹਾਂ ਨਹੀਂ ਸੂਟ ਤੇ ਬੜੇ ਸੋਹਣੇ ਜੇ, ਪ੍ਰਿੰਟ ਵੀ ਬੜਾ ਸੋਹਣਾ ਸੂਟ ਦਾ।
ਹਾਂਜੀ ਨਹੀਂ ਵਧੀਆ, ਕੱਪੜਾ ਵੀ ਵਧੀਆ ਇਹਦਾ।
ਹਾਂ ਹੋਰ ਇਹਦਾ ਦੁਕਾਨ ਦਾ ਕੰਮ ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ ਵਧੀਆ ਚੱਲਦਾ। ਤੁਹਾਡਾ ਕਿੱਦਾਂ?
ਹਾਂਜੀ ਮੇਰਾ ਵੀ ਠੀਕ। ਆ ਕੁੜੀਆਂ ਨਾਲ ਕੰਮ ਤੇ ਰੱਖੀਆਂ ਵਾ ਕਿ ਜਾਂ?
ਕਦੋਂ ਦੇ ਨਹੀਂ ਕੰਮ ਤੇ ਹੀ ਰੱਖੀਆਂ ਕੰਮ ਵਾਲੀਆਂ ਜੇ, ਸਿੱਖਣ ਵੀ ਆਉਂਦੀਆਂ ਪਰ ਉਹ ਚਲ ਜਾਂਦੀਆਂ ਟਾਈਮ ਨਾਲ, ਇਹ ਕੰਮ ਵਾਲੀਆਂ ਹੀ।
ਅੱਛਾ ਕੰਮ ਤੇ, ਠੀਕ ਠੀਕ, ਮਤਲਬ ਤੁਸੀਂ ਕੰਮ ਤੇ ਰੱਖ ਲੈਂਦੇ ਕੁੜੀਆਂ ਨਾਲ।
ਜਿਨ੍ਹਾਂ ਨੂੰ ਆਉਂਦਾ ਹੋਵੇ ਫਿਰ ਉਹ ਵੀ ਰੱਖੀ ਦੇ ਨਾ, ਪ੍ਰੋਫੈਸ਼ਨਲ ਹੋਣ ਜਿਹੜੀਆਂ, ਜਿਨ੍ਹਾਂ ਨੂੰ ਕੰਮ ਸੋਹਣੇ ਤਰੀਕੇ ਨਾਲ ਆਉਂਦਾ ਹੋਵੇ ਫਿਰ।
ਠੀਕ, ਤੇ ਜੇ ਲੋੜ ਆ ਤੇ ਦੀਦੀ ਮੈਨੂੰ ਵੀ ਰੱਖ ਲਓ। ਹਾਂ ਮੈਂ ਵੀ।
ਤੁਹਾਨੂੰ ਸਟਿਚਿੰਗ ਆਉਂਦੀ ਆ?
ਨਹੀਂ ਸਟਿਚਿੰਗ ਤੇ ਨਹੀਂ ਆਉਂਦੀ ਦੀਦੀ, ਆ ਜਿੱਦਾਂ ਨਾਪ ਵਗੈਰਾ ਲਿਖ ਦਿਆ ਕਰੂੰਗੀ ਮੈਂ।
ਤੇ ਇੰਨਾ ਕੰਮ ਤੇ ਉਹ ਸਾਰੇ ਕਰ ਹੀ ਲੈਂਦੇ ਆ, ਪਰ ਸਟਿਚਿੰਗ ਆਉਂਦੀ ਹੋਵੇ ਫੇਰ ਹੀ ਫਾਇਦਾ ਨਾ, ਉੱਦਾਂ ਫਿਰ ਕੀ ਕਰੋਗੇ ਤੁਸੀਂ ਇੱਥੇ?
ਤੇ ਤਰਪਾਈ ਤਰਪੂਈ ਕਰਦਿਆ ਕਰੂੰ, ਤਰਪਾਈ ਆਉਂਦੀ ਮੈਨੂੰ ਦੀਦੀ ਕਰਨੀ।
ਤਰਪਾਈ ਵਾਲੀਆਂ ਵੀ ਕੁੜੀਆਂ ਜੇ ਹੈਗੀਆਂ ਆ, ਤੁਸੀਂ ਪਹਿਲਾਂ ਦੱਸਣਾ ਸੀ ਨਾ ਮੈਨੂੰ।
ਮੈਨੂੰ ਤੇ ਕੰਮ ਦੀ ਲੋੜ ਹੋਣੀ ਸੀ ਦੀਦੀ, ਤੇ
ਕੋਈ ਗੱਲ ਨਹੀਂ, ਅਜੇ ਕੁੜੀਆਂ ਹੈਗੀਆਂ ਵਾ, ਫਿਰ ਜੇ ਲੋੜ ਪਈ ਤਾਂ ਫਿਰ ਮੈਂ ਤੁਹਾਨੂੰ ਦੱਸ ਦੂੰਗੀ, ਅਜੇ ਤੇ ਫਿਰ ਹੈਗੀਆਂ ਜੀ।
ਰੱਖ ਲਓ ਹਾਂ ਦੀਦੀ ਮੈਨੂੰ ਵੀ ਨਾਲ, ਮੈਨੂੰ ਵੀ ਬੜੀ ਜ਼ਰੂਰਤ। ਚੱਲ
ਨਹੀਂ ਰੱਖਣ ਦੀ ਤੇ ਕੋਈ ਗੱਲ ਨਹੀਂ, ਪਰ ਤੁਹਾਨੂੰ ਕੰਮ ਹੀ ਨਹੀਂ ਹੁੰਦਾ, ਤੁਸੀਂ ਕਰੋਗੇ ਕੀ ਫਿਰ ਇੱਥੇ?
ਚੱਲ ਮੈਂ ਇਹਨਾਂ ਕੁੜੀਆਂ ਵੱਲ ਵੇਖ ਕੇ ਹੌਲੀ ਹੌਲੀ ਸਿੱਖ ਜੂੰਗੀ।
ਨਹੀਂ ਦੀਦੀ ਫਿਰ ਔਖਾ ਜੀ, ਫਿਰ ਤੁਸੀਂ ਸਾਰਾ ਦਿਨ ਫ੍ਰੀ ਬੈਠੇ ਵੀ ਰਹੇ, ਤੁਹਾਨੂੰ ਕੰਮ ਦੀ ਵੀ ਲੋੜ, ਪੈਸਿਆਂ ਦੀ ਵੀ ਲੋੜ, ਤੇ ਜੇ ਤੁਹਾਨੂੰ ਕੰਮ ਹੀ ਨਹੀਂ ਹੁੰਦਾ ਤਾਂ ਫਿਰ ਮੈਂ ਤੁਹਾਨੂੰ ਪੈਸੇ ਵੀ ਕਾਹਦੇ ਦਊਂਗੀ? ਇਹ ਵੀ ਚੀਜ਼ ਵੇਖੋ ਨਾ।
ਚੱਲ ਮੈਂ ਸੂਟ ਫੜ ਲਿਆ ਕਰੂ ਕਸਟਮਰ ਦਾ ਤੇ ਪਹੁੰਚਾ ਦਿਆ ਕਰੂੰਗੀ ਇੰਨੇ ਕੁ ਤਾਂ।
ਕਸਟਮਰ ਦੀਦੀ ਸ਼ਾਪ ਤੇ ਹੀ ਹੁੰਦੇ ਆ, ਕਸਟਮਰਾਂ ਨੂੰ ਸੂਟ ਨੂੰ ਪਹੁੰਚਾਉਣ ਨਹੀਂ ਜਾਣਾ ਪੈਂਦਾ ਹੈਗਾ, ਇਹ ਗੱਲ ਆ ਨਾ।
ਹਾਂਜੀ
ਜਾਂ ਫਿਰ ਤੁਸੀਂ ਥੋੜਾ ਬਹੁਤਾ ਸਿੱਖ ਲਓ ਕਿਤੇ, ਉਹ ਸਿੱਖ ਕੇ ਤੇ ਫਿਰ ਆ ਜਿਓ।
ਸਿੱਖਣ ਦਾ ਤੇ ਟਾਈਮ ਹੀ ਨਹੀਂ ਨਾ ਹੈਗਾ, ਕਿਉਂਕਿ ਮੈਨੂੰ ਕੰਮ ਦੀ ਬੜੀ ਜ਼ਰੂਰਤ ਆ, ਤੇ ਫਿਰ ਮੈਂ ਤਾਂ ਹੀ ਤੁਹਾਡੇ ਵੱਲ ਆਈ ਹਾਂ।
ਹਾਂ ਇਹੀ ਤਾਂ ਗੱਲ ਆ ਨਾ, ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਆ ਨਾ ਕਿ ਜੇ ਤਾਂ ਤੁਹਾਨੂੰ ਕੰਮ ਆਉਂਦਾ ਹੋਵੇ ਫਿਰ ਤਾਂ ਮੈਂ ਤੁਹਾਨੂੰ ਰੱਖ ਵੀ ਲਵਾਂ, ਤੇ ਤੁਹਾਨੂੰ ਕੰਮ ਹੀ ਨਹੀਂ ਆਉਂਦਾ ਤੇ ਤੁਹਾਨੂੰ ਮੈਂ ਪੈਸੇ ਕਾਹਦੇ ਦਊਂਗੀ? ਪਤਾ ਹੀ ਹੈ ਤੁਹਾਨੂੰ।
ਮੈਂ ਤੇ ਬੜੀ ਆਸ ਨਾਲ ਆਈ, ਮੈਂ ਕਿਹਾ ਚੱਲ ਮੇਰੀ ਤਾਂ ਕਦੋਂ ਦੀ ਤੁਹਾਡੇ ਨਾਲ ਵਾਕਫੀ ਆ, ਚੱਲ ਤੁਸੀਂ ਨਹੀਂ ਮੈਨੂੰ ਮੋੜੋਗੇ।
ਵਾਕਬੀ ਦੀ ਨਹੀਂ ਗੱਲ ਹੈਗੀ ਦੀਦੀ, ਫਿਰ ਤੁਹਾਨੂੰ ਪਤਾ ਕੰਮ ਆਉਣਾ ਵੀ ਜ਼ਰੂਰੀ ਹੈ, ਜਦੋਂ ਕੰਮ ਹੀ ਨਹੀਂ ਹੁੰਦਾ ਤਾਂ ਫਿਰ ਇਹ ਵੀ ਚੀਜ਼ ਤੁਸੀਂ ਵੇਖੋ ਨਾ।
ਤੁਸੀਂ ਕੋਈ ਨਹੀਂ ਹੋਰ ਕਿਤੋਂ ਪਤਾ ਕਰ ਲਓ, ਮਾਰਕੀਟ 'ਚ ਹੋਰ ਵੀ ਬੁਟੀਕਾਂ ਹੈਗੀਆਂ ਆ। ਜਾਂ ਕੋਈ ਹੋਰ ਦਾ ਕੰਮ ਦਾ ਪਤਾ ਕਰ ਲਓ ਜਿਹੜਾ ਤੁਹਾਨੂੰ ਆਉਂਦਾ ਆ।
ਮਾਰਕੀਟ 'ਚ ਮੈਂ
ਜੇ ਤੁਹਾਨੂੰ ਸਟਿਚਿੰਗ ਦਾ ਆਉਂਦਾ ਨਹੀਂ, ਉਹਦਾ ਤਾਂ ਤੁਹਾਨੂੰ ਕੋਈ ਫਾਇਦਾ ਹੀ ਨਹੀਂ ਹੈਗਾ।
ਹੋਰ ਮੈਂ ਇੱਥੇ ਵੀ ਕਿਹੜਾ ਕੰਮ ਵੇਖਾਂ ਫਿਰ?
ਨਹੀਂ ਦੀਦੀ, ਸੌਰੀ। ਕੋਈ ਗੱਲ ਨਹੀਂ, ਵੈਸੇ ਜੇ ਲੋੜ ਹੋਈ ਫਿਰ ਮੈਂ ਤੁਹਾਨੂੰ ਦੱਸ ਦੂੰਗੀ।
ਮੈਂ ਤਾਂ ਬੜੀ ਜ਼ਰੂਰ ਦੱਸਿਓ ਤੇ।
ਜੇ ਕੋਈ ਨਾ ਕੋਈ ਕੰਮ ਪੁੱਛਣਾ ਹੁੰਦਾ ਰਹਿੰਦਾ, ਜੇ ਕੋਈ ਕਹਿ ਦੂਗਾ ਤਾਂ ਫਿਰ ਮੈਂ ਤੁਹਾਨੂੰ ਦੱਸ
ਹਾਂ, ਜੇ ਕੋਈ ਕਹੂਗਾ ਨਾ ਕਿ ਕਿਸੇ ਦੀ ਲੋੜ ਆ ਤੇ ਫਿਰ ਮੈਨੂੰ ਜ਼ਰੂਰ ਦੱਸਿਓ।
ਕੋਈ ਗੱਲ ਨਹੀਂ, ਕੋਈ ਨੀ।
ਤਾਂ ਮੈਂ ਤੁਹਾਡੇ ਕੋਲ ਬੜੀ ਆਸ ਨਾਲ ਆਈ ਸੀ, ਮੈਨੂੰ ਇਹ ਉਮੀਦ ਸੀ ਕਿ ਤੁਸੀਂ ਮੈਨੂੰ ਮੋੜਨਾ ਨਹੀਂ ਆ।
ਠੀਕ ਆ, ਠੀਕ। ਨਹੀਂ ਦੀਦੀ, ਫਿਰ ਜੋ ਤੁਹਾਨੂੰ ਕੰਮ ਨਹੀਂ ਨਾ ਹੁੰਦਾ ਫਿਰ ਮੈਂ ਨਹੀਂ ਰੱਖ ਸਕਦੀ। ਜੇ ਕੰਮ ਆਉਂਦਾ ਵੀ ਫਿਰ ਤਾਂ ਮੈਂ ਕਹਿ ਵੀ ਦਿੰਦੀ।
ਇਹ ਸਾਰੀਆਂ ਕੰਮ ਸਿੱਖ ਕੇ ਲੱਗੀਆਂ ਸੀ ਨਾਲ?
ਹਾਂਜੀ, ਇਹ ਸਾਰੇ ਕੰਮ ਸਿੱਖ ਕੇ ਲੱਗੀ ਹਾਂ ਜੀ।
ਚਲੋ ਉਦਾਂ ਵੀ ਜਦੋਂ ਵੀ ਲੋੜ ਹੋਊਗੀ ਨਾ ਮੈਨੂੰ ਦੱਸ ਦਿਓ।
ਕੋਈ ਨਹੀਂ, ਕੋਈ ਨਹੀਂ, ਦੱਸ ਦੂੰਗੀ ਤੁਹਾਨੂੰ ਮੈਂ।
ਚਲੋ ਠੀਕ ਦੀਦੀ, ਫਿਰ ਦੱਸਿਓ ਜ਼ਰੂਰ, ਠੀਕ ਆ?
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ।
ਹਾਂਜੀ, ਠੀਕ ਜੀ।
ਇਹਨੇ ਤਾਂ ਪਹਿਲਾਂ ਆਪਣਾ ਬੌਸ ਮਰਵਾਤਾ ਹੀ, ਤੇ ਹੁਣ ਅਸੀਂ ਵੀ ਨਾਲ ਲਵਾਉਣਾ ਕੋਈ ਨਾ ਕੋਈ ਦਾ ਆਪਣਾ। ਪਤਾ ਨਹੀਂ ਸਿਸਟਮ ਸਹੀ ਹੈਗਾ।
ਹਾਏ ਰੱਬਾ, ਕਿਤੇ ਨਹੀਂ ਮੈਨੂੰ ਹਾਂ ਹੋਣ ਡਈ। ਬੜੀ ਆਸ ਨਾਲ ਮੈਂ ਇੱਥੇ ਗਈ ਸੀ ਕਿ ਚੱਲ ਮੇਰੀ ਗੱਲ ਬਣ ਜੂਗੀ ਇੱਥੇ। ਮੂੰਹ ਤੇ ਮੈਂ ਉਹਦਾ ਵੇਖ ਹੀ ਲਿਆ ਸੀ ਬਣਾਈ ਦਾ ਜਦੋਂ ਮੈਂ ਅੰਦਰ ਵੜੀ ਸੀ, ਤੇ ਜੋ ਉਹਨੇ ਕਿਹਾ ਸੀ ਮੈਨੂੰ ਉਹ ਵੀ ਸੁਣ ਗਿਆ ਸੀ। ਸਾਰਾ ਕੁਝ ਸੁਣ ਕੇ ਵੀ ਨਾ ਮੈਨੂੰ ਅਣਸੁਣਿਆ ਕਰਨਾ ਪੈਂਦਾ। ਲੋਕੀ ਬੇਸ਼ੱਕ ਮੇਰੇ ਮੂੰਹ ਤੇ ਨਹੀਂ ਕਹਿਣ ਡੇ, ਪਰ ਮੈਨੂੰ ਪਤਾ ਹੀ ਆ ਕੀ ਕੁਝ ਕਹਿਣ ਡੇ ਮੇਰੇ ਵੱਲੋਂ ਤੇ ਮੈਨੂੰ ਕੰਮ ਨਾ ਮਿਲਣ ਦਾ ਕੀ ਕਾਰਨ ਆ। ਪਰ ਕੀ ਕਰਾਂ, ਆਪਣੀ ਲੋੜ ਬਦਲੇ ਹੁਣ ਚੁੱਪ ਹੋਣਾ ਪੈਣਾ। ਕੁਛ ਮੇਰੀਆਂ ਕਰਤੂਤਾਂ ਹੀ ਇਦਾਂ ਦੀਆਂ ਸੀ ਨਾਲ ਇੱਕ ਗਲਤ ਬੰਦੇ ਦਾ ਸਾਥ ਦੇਣ ਕਰਕੇ ਅੱਜ ਮੈਂ ਇੱਥੋਂ ਤੱਕ ਆ ਗਈ ਹਾਂ ਕਿ ਮੈਨੂੰ ਦੁਕਾਨਾਂ ਤੇ ਜਾ ਜਾ ਲੋਕਾਂ ਦੇ ਮਿੰਨਤਾਂ ਤਰਲੇ ਕਰਨੇ ਪੈਣ ਡੇ ਵੀ ਕੋਈ ਜਾਣਾ ਕਿਹ ਕੰਮ ਤੇ ਰੱਖ ਲਏ ਮੈਨੂੰ। ਕਿੱਥੇ ਤੱਕ ਮੈਂ ਪਹੁੰਚ ਗਈ ਵੀ ਮੈਂ ਕਸਟਮਰਾਂ ਦੇ ਸੂਟ ਫੜ ਕੇ ਲਿਆ ਦਿਆ ਕਰੂੰ, ਛੱਡ ਆਇਆ ਕਰੂੰਗੀ। ਕਦੀ ਸੋਚਿਆ ਨਹੀਂ ਵੀ ਆਹ ਦਿਨ ਵੀ ਮੇਰੇ ਤੇ ਆਉਣਗੇ। ਤੇ ਦਿਨ ਵਿਖਾਉਣ ਵਾਲਾ ਕੌਣ ਸੀ? ਮੇਰਾ ਖੁਦ ਦਾ ਬੰਦਾ, ਜਿਹੜਾ ਕਿ ਮੇਰੀ ਮਾੜੀ ਕਿਸਮਤ ਨਾਲ ਮੈਨੂੰ ਟੱਕਰ ਗਿਆ। ਹੈਂ, ਸਰ ਦਾ ਆਫਿਸ ਇੱਥੇ ਵੀ? ਕਿੰਨਾ ਚੰਗਾ ਇਨਸਾਨ ਸੀ। ਸਰ ਨੇ ਤੇ ਮੇਰੀ ਇੰਨੀ ਇਨਕੁਆਰੀ ਵੀ ਨਹੀਂ ਕੀਤੀ ਜਦੋਂ ਮੈਨੂੰ ਜੋਬ ਮਿਲ ਦਿੱਤੇ ਰੱਖਿਆ ਸੀ। ਬਸ ਮਾੜਾ ਜਿਹਾ ਮੈਂ ਆਪਣੇ ਘਰ ਦੇ ਹਾਲਾਤ ਦੱਸੇ ਤੇ ਉਹਨੇ ਵੇਖਿਆ ਕੁੜੀ ਇੰਟੈਲੀਜੈਂਟ ਆ ਤੇ ਰੱਖ ਲਿਆ। ਹੁਣ ਤੇ ਮੈਨੂੰ ਕੋਈ ਵੀ ਨਹੀਂ ਰੱਖਣ ਡਿਆ। ਪਤਾ ਨਹੀਂ ਵਿਚਾਰੇ ਨਾਲ ਕੀ ਕੀ ਬਣਦਾ ਹੋਣਾ ਹੁਣ। ਉਹਨਾਂ ਨੇ ਤੇ ਮੈਨੂੰ ਦੱਸਿਆ ਸੀ ਵੀ ਉਹਦੇ ਸਿਰ ਤੇ ਸੱਟ ਲੱਗ ਗਈ ਆ ਤੇ ਇੱਦਾਂ ਉਹਨੂੰ ਕੁਛ ਨਹੀਂ ਯਾਦ। ਕਿੱਥੇ ਕਿੱਥੇ ਬਿਜ਼ਨਸ ਸੀ, ਕਿੱਡਾ ਵੱਡਾ ਬਿਜ਼ਨਸਮੈਨ ਸੀ। ਫੋਨਾਂ ਤੇ ਇੱਧਰੋਂ ਉੱਧਰੋਂ ਝੱਟ ਡੀਲ ਕਰ ਲੈਣੀ। ਕਦੀ ਕੋਈ ਸਰ ਨੇ ਡੀਲ ਖਾਲੀ ਨਹੀਂ ਜਾਣ ਦਿੱਤੀ। ਪਰ ਕਿਸਮਤ ਉਹਦੀ ਵੀ ਮਾੜੀ ਹੋ ਗਈ, ਕੁਝ ਉਹਦੀ ਮਾੜੀ ਹੋਣ ਨਾਲ ਮੇਰੀ ਜ਼ਿਆਦਾ ਮਾੜੀ ਹੋ ਗਈ।
ਰੱਬੀ ਰੂਹ ਬੰਦੇ ਦਾ ਜਦੋਂ ਮੈਂ ਦਿਲ ਦੁਖਾਇਆ, ਉਹਨੂੰ ਇਹ ਹਾਲਾਤਾਂ 'ਚ ਸੁੱਟਿਆ, ਤੇ ਰੱਬ ਨੇ ਮੈਨੂੰ ਗਾੜੀ ਸਿੱਧੇ ਰਾਹ ਤੇ ਰੱਖਣਾ ਸੀ? ਮੈਨੂੰ ਵੀ ਤਾਂ ਰੱਬ ਨੇ ਨਰਕ 'ਚ ਹੀ ਧੱਕਾ ਦੇਣਾ ਸੀ। ਇਹ ਤੋਂ ਵੱਧ ਕੇ ਨਰਕ ਨਹੀਂ ਹੋ ਸਕਦਾ। ਜੇ ਮੈਂ ਤੇ ਕਿਹਾ ਸੀ ਵੀ ਜੇਲ੍ਹ ਨਰਕ ਵਾ, ਪਰ ਜੇਲ੍ਹ ਤੋਂ ਬਾਹਰ ਆ ਕੇ ਮੇਰੇ ਲਈ ਉਹ ਤੋਂ ਵੱਧ ਕੇ ਨਰਕ ਹੋ ਗਿਆ। ਹਰ ਇੱਕ ਨੂੰ ਮੈਂ ਵੇਖ ਕੇ ਅੱਖਾਂ ਠਾਂ ਕਰਨ ਡਈ ਆ, ਅੱਖਾਂ 'ਚ ਅੱਖਾਂ ਪਾ ਕੇ ਕਿਸੇ ਨਾਲ ਗੱਲ ਨਹੀਂ ਕਰ ਸਕਦੀ। ਕਿਸੇ ਦੇ ਸਾਹਮਣੇ ਆਪਣੇ ਆਪ ਨੂੰ ਕੀ ਪ੍ਰੂਫ ਕਰਾਂ ਕਿ ਮੈਂ ਨਿਰਦੋਸ਼ ਵਾਂ? ਸਭ ਤੋਂ ਵੱਡਾ ਨਰਕ ਮੇਰੇ ਲਈ ਆ ਦੁਨੀਆ ਤੇ। ਹੁਣ ਪਤਾ ਨਹੀਂ ਹੁਣ ਮੇਰੀ ਕਦੋਂ ਤੱਕ ਜ਼ਿੰਦਗੀ ਆ, ਕਦੋਂ ਤੱਕ ਨਹੀਂ, ਕਦੋਂ ਤੱਕ ਮੈਂ ਨਰਕ ਭੋਗਣਾ ਵਾ। ਆਹ ਦੁਕਾਨੇ ਨਾ ਪੁੱਛਾਂ, ਹੋ ਸਕਦਾ ਇਹਨਾਂ ਨੂੰ ਇੱਥੇ ਕੰਮ ਦੀ ਲੋੜ ਹੋਵੇ। ਇੱਧਰ ਵੇਖਦੀ ਹਾਂ। ਦੀਦੀ, ਸਤਿ ਸ਼੍ਰੀ ਅਕਾਲ। ਇਹ ਦੀਦੀ, ਤੁਹਾਡੇ ਕੋਲੋਂ ਕੰਮ ਦੀ ਲੋੜ ਵਾ ਕੁੜੀ ਦੀ?
ਕੰਮ ਜਿੱਦਾਂ ਹੁਣ ਸਮਾਨ ਸਮੂਨ ਸੇਲ ਸੂਲ ਕਰਨ ਵਾਸਤੇ?
ਵਿਖਾਲਣ ਵਾਸਤੇ, ਹਾਂਜੀ, ਜਿੱਦਾਂ ਲੇਡੀਜ਼ ਵਗੈਰਾ ਆਉਂਦੀਆਂ ਨਾ, ਤੇ ਉਹਨਾਂ ਨੂੰ ਸਮਾਨ ਵਿਖਾਲਣ ਵਾਸਤੇ, ਜਿੱਦਾਂ ਤੁਹਾਨੂੰ ਕੋਈ ਕੁੜੀ ਦੀ ਲੋੜ ਹੋਵੇ, ਮੈਨੂੰ ਕੰਮ ਦੀ ਲੋੜ ਵਾ।
ਲੋੜ ਕੰਮ ਦੀ ਤੇ ਕੰਮ ਦੀ ਲੋੜ ਤੇ ਜੇ ਹੈ ਨਹੀਂ ਜੇ, ਅੱਜ ਹੀ ਆਏ ਸਵੇਰੇ ਅਜੇ। ਉਹਨਾਂ ਨੇ ਪਤਾ ਕੀਤਾ ਸੀ ਤੇ ਉਹਨਾਂ ਨੂੰ ਫਿਰ ਕਿਹਾ ਸੀ।
ਅੱਛਾ, ਕੋਈ ਹੋਰ ਕੰਮ ਵਾਸਤੇ ਆਇਆ ਸੀ?
ਕੰਮ, ਹਾਂਜੀ ਹਾਂਜੀ।
ਵੇਖ ਲਓ ਹਾਂ ਵੀਰ ਜੀ, ਜੇ ਐਡਜਸਟ ਹੁੰਦਾ ਤੇ ਮੈਨੂੰ ਵੀ ਬੜੀ ਜ਼ਰੂਰਤ ਸੀ। ਮੈਂ ਨਾ ਅੱਗੇ ਵੀ ਇੱਕ ਦੋਵਾਂ ਦੁਕਾਨਾਂ ਤੋਂ ਪੁੱਛਿਆ ਤੇ ਉਹਨਾਂ ਨੇ ਵੀ ਏਦਾਂ ਕੁੜੀਆਂ ਰੱਖ ਲਈਆਂ ਵਾ, ਤੇ ਹੋਰ ਮੈਨੂੰ ਤਾਂ ਕੋਈ ਲਾਗੇ ਲੱਭਣ ਨਹੀਂ ਡਿਆ। ਵੇਖ ਲਓ ਜੇ ਸਰਦਾ ਤੇ।
ਸੜਨ ਦੀ ਗੱਲ ਨਹੀਂ, ਉਹਦਾ ਸਵੇਰੇ ਅੱਜ ਹੀ ਆਏ ਆਪਾਂ, ਸਾਨੂੰ ਲੋੜ ਹੀ ਕੱਲ।
ਹਾਂਜੀ।
ਕੱਲ ਪਤਾ ਕਰਨ ਦੇ ਦੋ ਤਿੰਨ ਜਾਣੇ ਤੇ ਅੱਜ ਸਵੇਰੇ ਆਏ ਸੀ ਤੇ ਉਹਨਾਂ ਨੇ ਫਿਰ ਕਿਹਾ ਵਾ।
ਨਹੀਂ ਬਣੂਗੀ ਗੱਲ? ਚਲੋ ਜੇ ਦੋ ਜਾਣੀਆਂ ਵੀ ਹੋ ਜਾਏ।
ਮੁਸ਼ਕਲ ਹੀ ਆ।
ਬੰਦੇ ਦੀ ਤੇ ਲੋੜ ਹੈਗੀ ਆ।
ਪਰ ਜਿਹੜੇ ਸਵੇਰੇ ਆਏ ਉਹਨਾਂ ਨੂੰ ਕਿਹਾ, ਉਹਨਾਂ ਨੂੰ ਕੀ ਕਹਿਣਾ, ਜਵਾਬ ਦੇਣਾ ਉਹਨਾਂ ਨੂੰ? ਉਹ ਸਵੇਰੇ ਕਹਿ ਕੇ ਗਏ, ਉਹ ਰਿਸ਼ਤੇਦਾਰੀ ਵਿੱਚ, ਉਹਨਾਂ ਨੇ ਬਾਅਦ ਕਹਿਣਾ ਵਾ।
ਉਹਨਾਂ ਨੇ ਕਹਿਣਾ।
ਨਹੀਂ, ਮੁਸ਼ਕਲ ਹੀ ਆ।
ਵੇਖ ਲਓ ਦੀਦੀ।
ਤਾਂ ਕਿ ਉਹ ਸਵੇਰੇ ਜਿਹੜੇ ਆਏ ਨਾ, ਉਹ ਆਪਣੀ ਰਿਸ਼ਤੇਦਾਰੀ ਵਿੱਚ ਹੀ ਆ, ਉਹ ਕਹਿਣ ਦੇ ਸੀ, ਉਹਨਾਂ ਨੂੰ ਵਿਚਾਰਾ ਹੈਗਾ ਹੀ ਥੋੜਾ ਜਿਹਾ ਤੇ ਉਹਨਾਂ ਨੂੰ ਕਹਿਤਾ ਵਾ।
ਮੈਂ ਤਾਂ ਬੜੀ ਆਸ ਨਾਲ ਆਈ ਸੀ, ਮੈਂ ਕਿਹਾ ਚਲੋ ਇੱਥੋਂ ਤੇ ਮੈਨੂੰ ਕੰਮ ਮਿਲ ਹੀ ਜਾਣਾ ਆ।
ਨਹੀਂ, ਨਹੀਂ ਹੋ ਸਕਦਾ।
ਕੋਈ ਨੀ, ਜੇ ਤੇ ਲੋੜ ਹੋਊਗੀ ਤੇ
ਜੇ ਕੋਈ ਨਹੀਂ ਲੋੜ ਹੋਊਗੀ
ਜੇ ਹਾਂ,
ਦੱਸ ਦਾਂਗੇ।
ਤੁਹਾਨੂੰ ਦੱਸਾਂਗੇ, ਕੋਈ ਨਹੀਂ ਜ਼ਰੂਰ।
ਜੇ ਲੋੜ ਹੋਊਗੀ ਜ਼ਰੂਰ ਦੀਦੀ ਦੱਸਿਓ ਮੈਨੂੰ।
ਕੋਈ ਨਹੀਂ, ਕੋਈ ਨਹੀਂ।
ਹਾਂਜੀ, ਚਲੋ।
ਕੋਈ ਨਹੀਂ, ਦੱਸ ਦਾਂਗੇ।
ਹਾਂਜੀ, ਧੰਨਵਾਦ ਤੁਹਾਡਾ ਬਾਕੀ।
ਠੀਕ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਠੀਕ ਜੀ।
ਠੀਕ।
ਕਰਨ, ਰੱਖ ਲੈਣਾ ਸੀ, ਜ਼ਰੂਰਤ ਤੇ ਹੈਗੀ ਸੀ।
ਤੈਨੂੰ ਪਤਾ ਨਹੀਂ ਕੀ ਹੋਈ ਗੱਲ ਇਹਨਾਂ ਦੀ?
ਫਿਰ ਕੀ ਰੱਖ ਹੀ ਲੈਣਾ ਸੀ ਚੱਲ ਹਨਾ।
ਨਹੀਂ ਨਹੀਂ, ਚੰਗੇ ਲੱਗੀਦਾ, ਪਰ ਲੋਕਾਂ ਨੇ ਗੱਲਾਂ ਕਰਨੀਆਂ, ਲੋਕਾਂ ਨੇ ਕਹਿਣਾ ਤੁਸੀਂ ਇੱਦਾਂ ਉੱਦਾਂ।
ਹਾਂ।
ਜ਼ਮਾਨਤ ਤੇ ਆਈ ਅਗਲੀ।
ਅੱਛਾ। ਆਹ ਫਿਰ ਨੀ ਰੱਖਣੀ ਅਸੀਂ ਜ਼ਮਾਨਤ ਵਾਲੀ।
ਇੱਦਾਂ ਥੋੜ੍ਹੀ ਕਰ ਲੈਣਾ। ਦੁਕਾਨਦਾਰੀ ਖਰਾਬ ਹੋ ਗਈ ਬਾਅਦ ਚੋਂ, ਚੰਗੇ ਲੱਗੀਦਾ ਵਾ? ਲੋਕਾਂ ਨੇ ਗੱਲਾਂ ਕਰਨੀਆਂ।
ਹਾਂ।
ਕੋਈ ਨਹੀਂ, ਉਹ ਸਹੀ ਉਹਨਾਂ ਨਾਲ ਲੈਨੇ, ਪੁੱਛ ਲੈਣਾ, ਕੋਈ ਨਹੀਂ।
ਹਾਂ। ਹਾਂ।
ਕੋਈ ਲੋੜ ਹੋਊਗੀ ਦੱਸ ਦਾਂਗੇ ਫਿਰ।
ਹਾਂ, ਚੱਲ ਕੋਈ ਨੀ, ਠੀਕ ਹਾਂ।
ਬਾਕੀ ਵੇਖ ਲਾਂਗੇ, ਕੋਈ ਨਹੀਂ।
ਪਾਣੀ ਨਾ ਪੀਣਾ? ਪਿਆਸ ਵੀ ਬੜੀ ਲੱਗੀ ਮੈਨੂੰ ਤੁਰ ਤੁਰ ਕੇ, ਤੇ ਘੁੱਟ ਪਾਣੀ ਮਿਲ।
ਪਾਣੀ ਮਿਲੇਗਾ ਪੀਣ ਨੂੰ?
ਹਾਂਜੀ। ਪਛਾਣੇ ਪਛਾਣੇ ਲੱਗਦੇ ਤੁਸੀਂ।
ਮੈਂ ਦੇਖਿਆ ਹੋਣਾ ਕਿਤੇ ਤੁਸੀਂ। ਆਂਦੇ ਪਛਾਣੇ ਪਛਾਣੇ ਜੇ ਲੱਗਦੇ ਆ। ਇਹਨੂੰ ਵੀ ਲੱਗਦਾ ਹਿਸਟਰੀ ਮੇਰੀ ਦਾ ਪਤਾ ਹੀ ਹੋਣਾ ਵਾ। ਇੱਥੇ ਨਹੀਂ ਕੰਮ ਪੁੱਛਣ ਦਾ ਕੋਈ ਫਾਇਦਾ। ਪਾਣੀ ਪੀਨੀ ਆ ਤੇ ਚੁੱਪ ਕਰਕੇ ਨਿਕਲ ਜਾਂਦੀ ਆ। ਕੰਮ ਦੀ ਤੇ ਆਸ ਹੀ ਹੈ ਨਹੀਂ ਇੱਥੇ। Thank you.
Welcome.
ਆ ਲਓ।
ਬੈਠ ਜਾਓ ਦੀਦੀ।
ਨਹੀਂ, ਬਸ ਮੈਂ ਚੱਲਣੀ ਸੀ ਹੁਣ।
ਠੀਕ ਆ।
ਹਾਂਜੀ।
ਦੀਦੀ, ਤੁਸੀਂ ਮੜਿਆਲੇ ਨਹੀਂ ਪੜ੍ਹੇ?
ਹਾਂ, ਮੈਂ ਬੜੀ ਹਾਂਜੀ।
ਸੁੱਖ ਦੀਦੀ। ਹਾਂਜੀ ਦੀਦੀ, ਤੁਸੀਂ ਮੈਨੂੰ ਪਛਾਣਿਆ?
ਨਹੀਂ, ਮੈਨੂੰ ਪਛਾਣ ਨਹੀਂ ਆਈ।
ਮੜਿਆਲੇ ਆਪਾਂ ਸਕੂਲ ਇਕੱਠੇ ਪੜ੍ਹਦੇ ਰਹੇ, ਤੁਸੀਂ ਸਾਡੇ ਸੀਨੀਅਰ ਸੀਗੇ।
ਅੱਛਾ, ਜੋਤੀ ਆ?
ਹਾਂਜੀ।
ਹਾਏ ਲੈ, ਮੈਂ ਕਿਹਾ ਪਤਾ ਨਹੀਂ।
ਪਛਾਣਿਆ ਨਹੀਂ ਮੈਂ ਤੁਹਾਨੂੰ।
ਹਾਂ, ਹੋਰ ਜੋਤੀ ਸੁਣਾ, ਠੀਕ ਆ?
ਹਾਂਜੀ, ਠੀਕ ਆ।
ਕਿੰਨੇ ਚਿਰ ਬਾਅਦ ਮਿਲੇ ਆ ਆਪਾਂ ਤੇ।
ਹਾਂਜੀ।
ਠੀਕ ਆ, ਵਧੀਆ ਕੰਮ ਚੱਲਦਾ ਹੈ? ਤੇਰੀ ਆਪਣੀ ਦੁਕਾਨ ਵਾ?
ਹਾਂਜੀ। ਹਾਂਜੀ।
ਚੱਲ ਵਧੀਆ ਹੋ ਗਿਆ ਫਿਰ ਤੇ। ਕੰਮ ਲੱਗਦਾ ਨਵਾਂ ਨਵਾਂ ਸ਼ੁਰੂ ਕੀਤਾ ਵਾ।
ਹਾਂਜੀ, ਨਵਾਂ ਹੀ ਕੀਤਾ ਜੀ ਹਲੇ।
ਤੇ ਰੱਖਣੀ ਨੀ ਨਾਲ ਕੋਈ ਕੁੜੀ?
ਰੱਖਣੀ ਤੇ ਹੈਗੀ ਆ।
ਤੇ ਮੈਨੂੰ ਹੀ ਰੱਖ ਲਾ ਸ਼ਦੈਣੇ, ਮੈਂ ਵੀ ਕੰਮ ਹੀ ਲੱਭਣ ਡਈ ਸੀ।
ਤੁਹਾਨੂੰ ਸਟਿਚਿੰਗ ਆਉਂਦੀ ਆ?
ਤੇ ਕੋਈ ਨੀ, ਮੈਂ ਤੇਰੇ ਨਾਲ ਲੱਗ ਕੇ ਸਿੱਖ ਲੂੰਗੀ।
ਠੀਕ ਆ।
ਸਿਖਾਲਦੀ ਤੂੰ ਮੈਨੂੰ ਆ, ਤਰਪਾਈ ਤਰਪੂਈ ਤੇ ਮੈਂ ਕਰ ਲੈਨੀ ਆ।
ਠੀਕ ਆ, ਫਿਰ ਕੱਲ ਤੋਂ ਆ ਜਾਇਆ ਕਰਿਓ।
ਚੱਲ ਠੀਕ ਆ, ਫਿਰ ਮੈਂ ਕੱਲ ਤੋਂ ਆ ਜਾਊਂਗੀ।
ਠੀਕ ਜੀ, ਕੰਮ ਲੱਭਣ ਦੇ?
ਹੋਰ ਵਧੀਆ ਕੰਮ? ਮੈਂ ਕੰਮ ਹੀ ਲੱਭਣ ਡਈ ਸੀ ਹੁਣ।
ਠੀਕ ਜੇ।
ਕਿੰਨੀਆਂ ਸ਼ਾਪ ਤੋਂ ਪੁੱਛਿਆ ਤੇ ਸਾਰੇ ਕੁੜੀਆਂ ਹੈਗੀਆਂ ਸੀ।
ਅੱਛਾ।
ਹਾਂ, ਤੇ ਮੈਂ ਪਾਣੀ ਪੀਣੀ ਆਈ ਤੇਰੇ ਕੋਲ ਤੇ ਵੇਖ ਲੈ ਰੱਬ ਨੇ ਢੋ ਮੇਲੇ ਕਰਤੇ ਆ ਆਪਣੇ।
ਹਾਂਜੀ।
ਹਾਂ, ਚੱਲ ਵਧੀਆ ਹੋ ਗਿਆ ਵਾ।
ਹਾਂਜੀ।
ਆ ਸੂਟ ਕਿਹਦਾ ਵਾ?
ਹਾਂਜੀ।
ਸੂਟ ਤੇ ਉਹਦਾ ਬੜਾ ਸੋਹਣਾ ਵਾ, ਹਨਾ?
ਹਾਂਜੀ।
ਤੇ ਕਿੰਨੇ ਵਜੇ ਖੋਲਦੀ ਆ ਦੁਕਾਨ?
9 ਵਜੇ।
ਚੱਲ ਮੈਂ ਸਵੇਰੇ ਫਿਰ 9 ਵਜੇ ਆ ਜਾਊਂਗੀ। 9 ਵਜੇ ਤੋਂ ਕਿੰਨੇ ਵਜੇ ਤੱਕ?
ਠੀਕ ਆ। 9 ਵਜੇ ਤੋਂ 6 ਵਜੇ ਤੱਕ।
9 ਤੋਂ 6 ਵਜੇ। ਚੱਲ ਠੀਕ। ਨਾਲ ਪਾਰਲਰ ਦਾ ਵੀ ਕਰਦੀ ਆ?
ਹਾਂਜੀ, ਪਾਰਲਰ ਦਾ ਵੀ ਕਰਦੀ।
ਚੱਲ ਵਧੀਆ, ਤੇਰਾ ਤੇ ਕੰਮ ਫਿਰ ਸੈੱਟ ਆ, ਨਾਲੇ ਆਪਣਾ ਕੰਮ ਆ, ਨਾ ਕਿਸੇ ਦੇ ਅੱਗੇ ਕੰਮ ਦੀ ਹਨਾ ਪੁੱਛਣ ਦੀ ਲੋੜ, ਨਾ ਜੀ ਹਜ਼ੂਰੀ ਕਰਨ ਦੀ ਲੋੜ।
ਹਾਂਜੀ।
ਚੱਲ ਵਧੀਆ, ਕੋਈ ਨੀ, ਫਿਰ ਮੈਂ ਸਵੇਰੇ ਆਉਂਗੀ।
ਠੀਕ ਆ, ਸਵੇਰ ਤੋਂ ਆ ਜਾਇਆ ਕਰਿਓ।
ਹਾਂ, ਚੱਲ ਠੀਕ ਆ ਫਿਰ।
ਠੀਕ ਆ।
ਹਾਂ, ਚੱਲ ਸ਼ੁਕਰ ਪਰਮਾਤਮਾ, ਤੂੰ ਮੈਨੂੰ ਕੰਮ ਦੀ ਦਵਾਈ ਦਿੱਤਾ ਹਨਾ।
ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰੀਅਹੁ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਯਹੁ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦ ਅਨੀਲ ਅਨਾਦ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨਾ ਪਾਵਤ ਬੇਦਾ। ਤਾ ਕਉ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨਾ ਜਾਣਤ। ਮਹਾਦੇਵ ਕਉ ਕਹਿਤ ਸਦਾ ਸਿਵ, ਨਿਰੰਕਾਰ ਕਾ।
ਸਭ ਦੇ ਮਨਾਂ ਚੋਂ ਜ਼ਹਿਰ ਮੁੱਕ ਜੇ, ਕਿਸੇ ਨੂੰ ਮਿਟਾਉਣ ਦਾ ਕਹਿਰ ਮੁੱਕ ਜੇ। ਅਰਦਾਸ ਕਰਾਂ, ਹਾਂ ਅਰਦਾਸ ਕਰਾਂ, ਹਾਂ ਅਰਦਾਸ ਕਰਾਂ। ਮਾਪਿਆਂ ਤੇ ਬੱਚਿਆਂ 'ਚ ਪਿਆਰ ਰਹੇ, ਬਣਿਆ ਸਦਾ ਲਈ ਸਤਿਕਾਰ ਰਹੇ। ਅਰਦਾਸ ਕਰਾਂ, ਹਾਂ ਅਰਦਾਸ ਕਰਾਂ, ਹਾਂ ਅਰਦਾਸ ਕਰਾਂ। ਸਾਨੂੰ ਨਾਮ ਜਪਣ ਦਾ ਤੁਸੀਂ ਬਲ ਬਖਸ਼ੋ, ਹਰ ਗਮ ਦਾ ਤਾਜ਼ੀ ਹਰ ਪਲ ਬਖਸ਼ੋ। ਸਾਨੂੰ ਨਾਮ ਜਪਣ ਦਾ ਤੁਸੀਂ ਬਲ ਬਖਸ਼ੋ, ਹਰ ਗਮ ਦਾ ਤਾਜ਼ੀ ਹਰ ਪਲ ਬਖਸ਼ੋ। ਅਰਦਾਸ ਕਰਾਂ, ਹਾਂ ਅਰਦਾਸ ਕਰਾਂ, ਹਾਂ ਅਰਦਾਸ ਕਰਾਂ।
ਮੈਂ ਕਹਿੰਨੀ ਆ ਰਹਿਣ ਦੋ, ਖਿਡੌਣੇ ਤੇ ਬੜੇ ਆ ਇਹਦੇ ਕੋਲ।
ਕੋਈ ਗੱਲ ਨਹੀਂ, ਕਾਫੀ ਚਿਰਾਂ ਬਾਅਦ ਆਏ ਆ, ਲੈ ਲੈਣ ਦੋ। ਗੁਰਵਰ, ਕੀ ਲੈਣਾ ਪੁੱਤ?
ਕੀ ਲੈਣਾ ਈ?
ਕੀ ਲੈਣਾ ਮੇਰੇ ਪੁੱਤ ਨੇ?
ਬਾਲ ਲੈ ਲਾ। ਹੂੰ।
ਹੈਂ, ਕੀ ਲੈਣਾ?
ਕੀ ਲੈਣਾ? ਚਲਾ ਵੇਖ ਲਾ।
ਆਪੇ ਪਸੰਦ ਕਰ ਲਾ। ਇਹਨੇ ਟਰੈਕਟਰ ਪਸੰਦ ਕਰਨਾ, ਵੇਖੀ।
ਨਹੀਂ।
ਹਾਂ।
ਗੱਡੀ ਪਸੰਦ ਕਰਨ ਲੱਗਾ ਲੱਗਦਾ।
ਚੱਲ ਤੂੰ ਆ ਵੇਖ ਲੈ ਕੋਈ ਜਿਹੜਾ ਕੰਮ ਦਾ ਤੇ।
ਗੁਰਵਰ ਆਵੇ, ਇੱਧਰ ਆ ਜਾ ਕੁੱਤੇ।
ਓਏ ਪੁੱਤ, ਡੋਗੀ ਇੱਥੇ ਆ, ਠੀਕ ਵਾ?
ਕਿਆ ਵਾਲਾ?
ਇਹ ਜੈਬਰਾ।
ਇੱਕ ਆ ਵੀ ਟਰੈਕਟਰ।
ਆ ਇਦਾਂ ਦਾ ਨਹੀਂ ਲਿਆ ਨੇ ਕਦੀ ਨਾ। ਆ ਲੈ ਦੇ।
ਉਹਨੇ ਦੋਵੇਂ ਫੜ ਲੈਣੇ।
ਚੱਲ ਦੋਵੇਂ ਲੈ ਦੇ।
ਉਦਾਂ ਤੇ ਘਰ ਹੈਗੇ ਹੀ। ਚੱਲ ਫਿਰ ਵੀ ਲੈ ਲੈਣੇ। ਇੱਧਰ ਆ।
ਚੱਲ ਕੋਈ ਨਹੀਂ।
ਕੜਾ ਵੀ ਵੇਖੀਏ ਇਹਦਾ। ਇੱਧਰਲੀ ਨਾ ਇਦਾਂ ਦਾ ਵੀ ਕੜਾ ਲੈਣਾ ਸੀਗਾ ਤਾਂਬੇ ਦਾ, ਡਾਕਟਰ ਨੇ ਦੱਸਿਆ ਸੀਗਾ ਤੇ ਪਰ ਮੇਰੇ ਕੋਲ ਫਿਰ ਆਇਆ ਹੀ ਨਹੀਂ ਗਿਆ।
ਹਾਂ। ਇਹ ਮਿੱਚ ਦਾ ਹੋਊਗਾ।
ਕੜਾ ਪੁੱਛ ਲੈਨੇ ਆ।
ਛੱਲੇ ਆ ਤੇ।
ਆਹੋ, ਮੈਂ ਕਿਹਾ ਕੜਾ ਪੁੱਛ ਲੈਨੇ ਆ।
ਪੁੱਛ ਲਾ।
ਲੈ ਆ ਬਾਪੂ ਨੇ ਵੀ ਘਰੇ ਉਦਾਂ ਹੀ ਰੱਖਿਆ ਸੀ, ਉਹ ਹੈ ਤੇ ਚ ਕੱਖ ਵੀ ਨਹੀਂ। ਕਦੋਂ ਦਾ ਮੈਂ ਆ ਕੇ ਸਿਰ ਖਪਾਈ ਕਰਨ ਡਿਆ ਤੇ ਨਿਕਲਿਆ ਕੱਖ ਵੀ ਨਹੀਂ। ਆਂਦਾ ਲੱਖ ਕਢਾ ਲਈ, ਲੱਖ ਸਵਾਹ ਕਢਾਉਣਾ ਦਾ ਹਜ਼ਾਰ ਨਹੀਂ ਨਿਕਲ ਡਿਆ ਮੇਰੇ ਕੋਲ। ਇਹ ਕੋਈ ਮਸ਼ੀਨ ਜੀ ਪਤਾ ਨਹੀਂ ਕੀ ਕਹੀ ਜਾਂਦੀ ਹੈ ਵੀ ਪੰਜਾਬ 'ਚ ATM, ਤੁਸੀਂ ਉੱਥੇ ਪੰਜਾਬਣ ਹੀ ਬਿਠਾ ਦਿਓ ਵਿੱਚ ਕੋਈ ਉਹਦੇ ਨਾ। ਉਹਦੀ ਚੀਨੀ ਜੀ ਭਾਸ਼ਾ ਸਮਝ ਆਉਂਦੀ ਆ, ਖਾਓ ਚੋਖਾ ਚੋਖਾ ਤਾਂ ਪਤਾ ਨੀ ਕੀ ਕਰਦੀ ਹੈ ਕੁੜੀ ਆ ਵੀ। ਇੱਕ ਬਾਪੂ ਨੇ ਸ਼ਦਾਈ ਬਣਾਇਆ ਮੈਨੂੰ ਵੀ ਜੇ ਨਹੀਂ ਹੈਗੇ ਮੈਨੂੰ ਦੱਸ ਹੀ ਦੇ ਕਮ ਸੇ ਕਮ। ਐਵੇਂ ਜਲੂਸ ਕਢਾ ਡਿਆ ਮੇਰਾ ਲੋਕਾਂ ਸਾਹਮਣੇ। ਮੈਂ ਵੀ ਕਦੇ ਕਾਰਡ ਅੰਦਰ ਤੇ ਕਦੇ ਬਾਹਰ, ਹੱਦ ਹੋ ਗਈ। ਚੱਲ ਪੈਸੇ ਤੇ ਨਿਕਲੇ ਨਹੀਂ, ਬੋਤਲ ਤੇ ਇੱਕ ਲਈਏ ਤੇ ਚੱਲੀਏ ਘਰ ਨੂੰ ਤੇ ਸੌਨੇ ਨਜ਼ਾਰੇ ਨਾਲ। ਇਹ ਬਾਪੂ ਜਾਣੇ ਤੇ ਬੈਂਕ ਜਾਣੇ।
ਤੇ ਤੂੰ ਮੰਗ ਤਾਂ ਸਹੀ, ਤੈਨੂੰ ਗੱਡੀ ਗਿਫਟ ਕਰ ਦੂੰਗਾ।
ਆਹੋ, ਗੱਡੀ ਗਿਫਟ ਕਰ ਦੂੰਗੀ ਤੇ।
ਤੇਰੇ ਵੀਰ ਨੂੰ ਕਵਾੜ ਨਹੀਂ ਹੁੰਦਾ।
ਓਏ, ਮੇਰੀ ਅਰਕ ਨੂੰ ਪੀੜ ਹੋਣ ਡਈ ਆ, ਪਰ ਜੇ ਮੇਰੇ ਵੀਰ ਦੀ ਗੱਡੀ ਨੂੰ ਕਵਾੜ ਗਿਆ ਨਾ ਤੇ ਫੇਰ ਵੇਖੀ, ਜਹਾਜ਼ਾਂ ਤੋਂ ਵੱਧ ਕੇ ਆ।
ਉਂਗਲ ਦੀ ਥਾਂ ਕਰ ਲਾ, ਉਂਗਲ ਵੱਢ ਦੇਣੀ ਮੈਂ ਤੇਰੀ।
ਹਾਂ, ਕਿੱਦਾਂ ਲੜਦਾ ਵਾ, ਕਿੰਨਾ ਲੜਾਕਾ ਜਿਹਾ।
ਤੇ ਲੜਨਾ ਨਹੀਂ, ਵਿੱਚ ਮਾਰਤੀ ਮੇਰੇ।
ਮੈਂ ਤੈਨੂੰ ਕੋਈ ਪਿੰਡ 'ਚ ਨੀ ਲੱਭਾ ਲੜਨ ਨੂੰ, ਤੂੰ ਇੱਥੇ ਡੇਰਿਆਂ 'ਚ ਆ ਗਿਆ ਵਾ।
ਤੇ ਤੈਨੂੰ ਹੋਰ ਕਿੰਨੀ ਲੱਭਾ ਮਾਰਨ ਵਾਸਤੇ, ਮੇਰੇ ਚ ਹੀ ਮਾਰਦੀ ਤੂੰ।
ਤੇ ਤੂੰ ਤਾਂ ਸਾਡੇ ਰਾਹ ਤੇ ਤੁਰਿਆ ਫਿਰਨ ਡਿਆ।
ਆਹ ਤੂੰ ਰਾਹ ਨਾ ਕਰਾਇਆ ਆਪਣੇ।
ਤੇ ਰਾਹ ਸਾਡੀ ਪੈਲੀ ਚੋਂ ਨਿਕਲਦਾ ਵਾ ਨਾ ਹੀ ਆ ਸਾਡੇ।
ਇਹ ਸਰਕਾਰੀ ਰਾਹ ਵਾ।
ਕੌਣ ਕਹਿੰਦਾ?
ਮੈਂ ਕਹਿੰਦਾ ਆ ਸਰਕਾਰੀ ਖਾਲ ਜਾਂਦਾ, ਖਾਲ ਪੂਰਿਆ ਤੁਸੀਂ।
ਦੇ ਚਲ ਜਾਨੀ ਆ, ਚਾਬੀ ਦੇ ਦੇ, ਕੋਈ ਸਾਡੀ ਚੋਰੀ ਨਾ ਕਰ ਲੇ।
ਆਇਆ ਪੱਟੀ ਕਰਾ ਦਿੰਦਾ ਵਾ।
ਆਉਣੀ ਆ।
ਸਾਡੇ ਘਰ ਆਉਣਾ ਵਾ?
ਤੇ ਹੋਰ ਤੁਹਾਡੇ ਘਰ ਹੀ ਆਉਣਾ ਵਾ, ਫ੍ਰੀ ਤੇ ਉੱਥੇ ਹੀ ਪੱਟੀਆਂ ਕਰਾਉਣੀਆਂ ਵਾ।
ਚੱਲ ਆ ਜੀ ਫੇਰ।
ਤੇਰੀਆਂ ਮੈਂ ਸ਼ਿਕਾਇਤਾਂ ਨਾ ਲਾਉਂਗੀ ਵੀਰ ਕੋ, ਵੇਖੀ ਸਹੀ ਇੱਥੇ ਹੁਣ ਤੂੰ ਕੌਣ ਸਹੀ।
ਸਕੂਟੀ ਲੈ ਜਾ ਫਿਰ।
ਸਕੂਟਰੀ ਕੋ ਲੈ ਰੇ ਤੂੰ?
ਚੋਰੀ ਹੋਈ ਨਹੀਂ ਇੱਥੇ।
ਨਹੀਂ, ਮੇਰਾ ਵੀਰ ਆ ਕੇ ਲੈ ਜਾਂਦਾ ਵਾ, ਸਾਡੇ ਰਾਹ 'ਚ ਨਹੀਂ ਕੋਈ ਚੋਰੀ ਕਰਦਾ। ਹਾਂ, ਬਦਮਾਸ਼ ਪਤਾ ਨਹੀਂ ਕਿੱਥੋਂ ਆ ਗਿਆ।
ਚੋਰ ਜੇ ਨਾ ਹੁੰਦੇ। ਉਹ ਜਾ ਕੰਮ ਕਰ ਆਪਣਾ। ਚੱਲ ਇੰਨਾ ਵਧੀਆ ਹੋਇਆ ਘਰ ਤੇ ਉਹ ਪੱਟੀ ਕਰਾਉਣ, ਉੱਥੇ ਵੇਖਿਆ ਕਰੂੰ ਇਹਨੂੰ। ਮੰਮੀ ਨੇ ਕਹਿਣਾ ਕੋ ਪੈਸੇ ਲਈ ਨਾ ਇਹਦੇ ਕੋਲ, ਪੈਸੇ ਮੈਂ ਆਪੇ ਕਰ ਲੂੰਗਾ।
ਡੰਗਰ ਜਿਹਾ ਆ ਕਿੱਦਾਂ ਭੰਗੜਾ ਪਾਉਂਦਾ ਜਾਣ ਡਿਆ ਖੋਤਾ ਜਿਹਾ। ਇੰਨਾ ਨਹੀਂ ਪਤਾ ਵੀ ਕੁੜੀ ਨੂੰ ਡੇਗ ਕੇ ਸੱਟ ਲਾਤੀ ਆ ਮੈਂ। ਪਤਾ ਨਹੀਂ ਕਿੱਥੋਂ ਰੱਖੇ ਸੀ ਸਾਡੇ ਕਰਮਾਂ 'ਚ, ਇਹਨਾਂ ਦੀ ਬੰਬੀ ਵੀ ਸਾਡੇ ਲਾਗੇ ਹੀ ਹੋਣੀ ਸੀਗੀ।
ਇਹ ਵਾਲੀ ਵੀਡੀਓ ਵੇਖਣ ਲਈ ਐਂਡ ਸਕਰੀਨ ਦੇ ਉੱਪਰ ਟੱਚ ਕਰੋ, ਜਿਸ ਦੇ ਵਿੱਚ ਵੀਡੀਓ ਓਪਨ ਹੋ ਜਾਵੇਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ।